ਪਹਾੜਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਹੈ, punjab ਦੇ ਵਿੱਚ ਖਤਰਾ ਵੀ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ punjab ਦੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਜੇਕਰ ਗੱਲ ਸੁਲਤਾਨਪੁਰ ਲੋਧੀ ਦੀ ਕੀਤੀ ਜਾਵੇ ਤਾਂ ਕਰੀਬ 20 ਪਿੰਡ ਡੁੱਬ ਚੁੱਕੇ ਨੇ। ਦੁਆਬਾ ਏਰੀਆ 'ਚ ਕੁਦਰਤ ਦੀ ਮਾਰ ਸਭ ਤੋਂ ਵੱਧ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ Tarntaran ਦੇ ਵਿਧਾਨ ਸਭਾ ਹਲਕਾ ਪੱਟੀ ਦੀਆਂ ਨੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਕਿਸਾਨਾਂ ਦੀਆਂ ਫਸਲਾਂ ਕਿਸ ਤਰੀਕੇ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਕਿਸਾਨਾਂ ਨੇ ਇੱਥੇ ਝੋਨਾ ਲਗਾਇਆ ਸੀਗਾ, ਪਰ ਫਸਲ ਤਿਆਰ ਹੋਣ ਤੋਂ ਪਹਿਲਾਂ ਹੀ ਕੁਦਰਤ ਦੀ ਕਿਸ ਤਰੀਕੇ ਦੇ ਨਾਲ ਮਾਰ ਇਹਨਾਂ ਨੂੰ ਝੇਲਣੀ ਪੈ ਰਹੀ ਆ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ ਘਰਾਂ ਦੇ ਆਲੇ ਦੁਆਲੇ ਪਾਣੀ ਭਰਿਆ ਹੋਇਆ ਹੈ। ਲੋਕ ਇੱਥੋਂ ਨਿਕਲ ਰਹੇ ਨੇ, ਮੰਜੇ ਉਹਨਾਂ ਨੇ ਚੱਕੇ ਹੋਏ ਨੇ, ਮੰਜੇ ਬਿਸਤਰੇ ਚੱਕ ਕੇ ਲੋਕਾਂ ਨੂੰ ਨਿਕਲਣਾ ਪੈ ਰਿਹਾ ਹੈ। ਗੋਡੇ ਗੋਡੇ ਪਾਣੀ ਭਰਿਆ ਹੋਇਆ ਹੈ। ਦੱਸਿਆ ਜਾ ਰਿਹਾ ਕਿ ਹਰੀਕੇ ਹੈੱਡ ਵਰਕਸ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧ ਗਿਆ ਹੈ, ਇਸ ਕਰਕੇ ਪਿੰਡ ਗੁਦਾਇਕੇ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਉਹ ਬਣ ਚੁੱਕੇ ਨੇ। ਫਸਲਾਂ ਨੂੰ ਪਾਣੀ ਦੀ ਮਾਰ ਵੱਜੀ ਹੈ, ਜੋ ਹਾਲਾਤ ਲਗਾਤਾਰ ਪਿੰਡਾਂ ਦੇ ਵਿੱਚ ਸਾਹਮਣੇ ਆ ਰਹੇ ਨੇ। ਦੁਆਬੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਤੇ ਹੁਣ ਇਹ Tarntaran ਦੀਆਂ ਤਸਵੀਰਾਂ ਵੀ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ, ਕਿਸਾਨਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਹਰ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ। ਦੂਰ ਦੂਰ ਤੱਕ ਪਾਣੀ ਹੀ। ਕਿਸਾਨਾਂ ਦੀਆਂ ਮੋਟਰਾਂ ਇਸ ਪਾਣੀ ਕਰਕੇ ਡੁੱਬ ਚੁੱਕੀਆਂ ਨੇ। ਕਿਸਾਨਾਂ ਦਾ ਝੋਨਾ ਜੋ ਉਹਨਾਂ ਨੇ ਇੱਥੇ ਫਸਲ ਲਗਾਈ ਸੀ, ਉਹ ਇੱਥੇ ਤਬਾਹ ਹੋ ਚੁੱਕਾ ਹੈ। ਲੱਕ ਤੱਕ ਕਿਸਾਨਾਂ ਦਾ ਪਾਣੀ, ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਕਿੰਨਾ ਪਾਣੀ ਭਰਿਆ ਹੋਇਆ ਹੈ, ਲੱਕ ਤੱਕ ਇਹ ਪਾਣੀ ਪਹੁੰਚਣ ਵਾਲਾ ਹੈ। ਜਿੱਥੇ ਲੋਕ ਜਦੋਂ ਲੰਘ ਰਹੇ ਨੇ, ਕਿਸਾਨ ਜਦੋਂ ਆਪਣੇ ਖੇਤਾਂ ਵੱਲ ਆ ਰਹੇ ਨੇ, ਤਾਂ ਉਹ ਹਾਲਾਤ ਦੇਖ ਕੇ ਡਰ ਜਾਂਦੇ ਨੇ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਕਈ ਪਿੰਡਾਂ ਨੂੰ ਝੇਲਣੀ ਪੈ ਰਹੀ ਹੈ। ਦੁਆਬੇ ਖੇਤਰ ਦੇ ਵਿੱਚ ਵੀ ਮਾਰ ਪੈ ਰਹੀ ਹੈ। ਇੱਧਰ ਗੱਲ ਕੀਤੀ ਜਾਵੇ ਮਾਝੇ ਦੀ ਵੀ, ਮਾਝੇ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ। ਲਗਾਤਾਰ ਕਿਸਾਨਾਂ ਦਾ ਦੁੱਖ ਜਿਹੜਾ ਹੈ ਸਰਕਾਰ ਦੇ ਖਿਲਾਫ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਕੁਦਰਤ ਦੀ ਮਾਰ ਹਰ ਵਾਰ ਕਿਸਾਨਾਂ ਨੂੰ ਝੇਲਣੀ ਪੈਂਦੀ ਹੈ। 2023 ਦੇ ਵਿੱਚ ਵੀ ਜਦੋਂ punjab ਦੇ ਵਿੱਚ ਹੜ੍ਹ ਆਏ ਸੀ, ਕਿਸਾਨਾਂ ਦਾ ਕੀ ਹਾਲ ਹੋਇਆ ਸੀ, ਉਹ ਤਸਵੀਰਾਂ ਹਾਲੇ ਵੀ ਕਿਸੇ ਨੂੰ ਭੁੱਲੀਆਂ ਨਹੀਂ ਹੈ। ਪੂਰਾ punjab ਉਸ ਵੇਲੇ ਡੁੱਬ ਗਿਆ ਸੀ, ਪਰ ਹੁਣ ਜੋ ਹਾਲਾਤ ਬਣੇ ਹੋਏ ਨੇ Tarntaran ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪਿੰਡ ਗੁਦਾਇਕੇ ਹੈ, ਜਿੱਥੇ ਜੋ ਹਾਲਾਤ ਬਣੇ ਹੋਏ ਨੇ, ਮੰਜਾ ਚੱਕ ਕੇ ਨਿਕਲਣਾ ਪੈ ਰਿਹਾ ਹੈ ਕਿਸਾਨਾਂ ਨੂੰ। ਆਪਣੇ ਸਿਰ ਤੇ ਇਹਨਾਂ ਨੇ ਬੋਰੀਆਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਕੁਝ ਸਮਾਨ ਹੋਏਗਾ। ਜੋ ਫਸਲ ਹੈ, ਜਿੰਨੀ ਦੂਰ ਤੱਕ ਤੁਹਾਡੀ ਨਜ਼ਰ ਜਾਏਗੀ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਇਹ ਫਸਲ ਡੁੱਬ ਚੁੱਕੀ ਹੈ। ਕਿਸਾਨ ਹੁਣ ਸਰਕਾਰ ਨੂੰ ਕਹਿ ਰਹੇ ਨੇ ਕਿ ਅਸੀਂ ਕੀ ਕਰੀਏ, ਤੁਸੀਂ ਦੱਸੋ, ਹਰ ਵਾਰ ਸਾਨੂੰ ਇਹ ਮਾਰ ਜਿਹੜੀ ਆ ਝੇਲਣੀ ਪੈਂਦੀ ਹੈ। ਕੁਦਰਤ ਦੀ ਮਾਰ ਹੋਵੇ, ਫਿਰ ਫਸਲਾਂ ਨੂੰ, ਫਸਲ ਖਰਾਬ ਹੋ ਜਾਂਦੀ ਹੈ, ਕੀੜੇ ਲੱਗ ਜਾਂਦੇ ਨੇ, ਪਰ ਹੁਣ ਇਹ ਕਿਸਾਨਾਂ ਨੂੰ ਕੁਦਰਤ ਦੀ ਮਾਰ ਫਿਰ ਝੇਲਣੀ ਪਈ ਹੈ, ਜਿੱਥੇ ਝੋਨੇ ਦੀ ਫਸਲ ਖਰਾਬ ਹੋ ਚੁੱਕੀ ਹੈ, ਤਬਾਹ ਹੋ ਚੁੱਕੀ ਹੈ। ਪਾਣੀ ਦੀ ਮਾਰ ਆਈ ਹੈ, ਪੂਰਾ ਝੋਨਾ ਇੱਥੇ ਡੁੱਬ ਚੁੱਕਾ ਹੈ। ਵੱਖ-ਵੱਖ ਕਿਸਾਨਾਂ ਦਾ ਸਰਕਾਰ ਖਿਲਾਫ ਗੁੱਸਾ ਵੀ ਫੁੱਟਿਆ, ਮੁਆਵਜ਼ੇ ਦੀ ਮੰਗ ਵੀ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖੋ, ਕਿਸ ਤਰੀਕੇ ਦੇ ਨਾਲ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ। ਝੋਨੇ ਦੀ ਇਹ ਫਸਲ ਕਿਸਾਨਾਂ ਨੇ ਲਗਾਈ ਹੋਈ ਸੀ, ਪਰ ਹੁਣ ਇੱਥੇ ਉਹ ਝੋਨੇ ਦੀ ਫਸਲ ਨਹੀਂ ਹੋਣੀ। ਅੱਖਾਂ ਦੇ ਨਾਲ ਜੋ ਫਸਲ ਤਿਆਰ ਇਹਨਾਂ ਨੇ ਕਰਨੀ ਸੀਗੀ, ਜਿਸ ਦੇ ਲਈ ਮਿਹਨਤ ਕੀਤੀ ਸੀ, ਪੁੱਤਾਂ ਵਾਂਗ ਜਿਸ ਫਸਲ ਨੂੰ ਕਿਸਾਨ ਬੀਜਦੇ ਨੇ, ਇੰਤਜ਼ਾਰ ਕਰਦੇ ਨੇ ਕਿ ਜਦੋਂ ਫਸਲ ਪੱਕੇਗੀ ਤਾਂ ਬਹੁਤ ਸਾਰੀਆਂ ਉਮੀਦਾਂ ਕਿਸਾਨਾਂ ਨੂੰ ਹੁੰਦੀਆਂ ਨੇ, ਪਰ ਹੁਣ ਕਿਸਾਨਾਂ ਦੀਆਂ ਇਹਨਾਂ ਉਮੀਦਾਂ ਤੇ ਪਾਣੀ ਫਿਰ ਚੁੱਕਿਆ ਹੈ। ਕੀ ਕੁਝ ਕਿਸਾਨਾਂ ਦਾ ਕਹਿਣਾ ਹੈ, ਆਓ ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਸਾਡੀਆਂ ਫਸਲਾਂ ਡੋਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਜ਼ਮੀਨਾਂ ਧੱਕੇ ਨਾਲ ਪਾਣੀ ਛੱਡਣਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਧੰਨਵਾਦ ਜਿਨ੍ਹਾਂ ਨੇ ਪਾਣੀ ਵਧੀਆ ਤੌਰ ਤੇ ਛਡਾਇਆ ਤੇ ਰਿਲੀਜ਼ ਹੁੰਦਾ ਗਿਆ। ਤੇ ਹੁਣ ਕਈਆਂ ਵੀਰਾਂ ਦਾ ਇਹ ਆ, ਕਮੈਂਟਾਂ ਦੇ ਵਿੱਚ ਲਿਖ ਦਿੰਦੇ ਆ ਵੀ ਜਿਹੜੀਆਂ ਦੋ ਦਰਿਆਵਾਂ ਦੇ ਸੰਨ 'ਚ ਪੈਲੀਆਂ ਇਹ ਸਰਕਾਰੀ ਪੈਲੀਆਂ ਵੀ ਇਹਨਾਂ 'ਚ ਪਾਣੀ ਜਾਣਾ ਚਾਹੀਦਾ। ਇਹ ਵੀਰੇ ਆਪਣੀਆਂ ਨੰਬਰੀ ਪੈਲੀਆਂ, ਕੋਈ ਸਰਕਾਰੀ ਪੈਲੀਆਂ ਨਹੀਂ ਆ। ਆਪਾਂ ਰਜਿਸਟਰੀਆਂ ਵੀ ਵਿਖਾ ਸਕਦੇ ਆ, ਸਾਰੀਆਂ ਨੰਬਰੀ ਪੈਲੀਆਂ। ਤੇ ਉਹ ਕਈ ਗਲਤ ਕਮੈਂਟ ਕਰੀ ਜਾਂਦੇ ਆ ਵੀ ਇਹ ਸਰਕਾਰੀ ਜ਼ਮੀਨ ਆ।
ਫਸਲ ਦਾ ਤਕਰੀਬਨ ਜੱਲੋ ਕੇ ਤੇ ਆਪਣਾ ਗੁਦਾਇਕੇ ਆ ਕਿ ਇੱਧਰ ਸਾਰੇ ਪਿੰਡਾਂ ਦੀ ਜਿਹੜੀ ਦਰਿਆ ਦੇ ਵਿੱਚ ਵਿੱਚ ਫਸਲ ਖਰਾਬ ਹੋ ਹੀ ਗਈ ਹੈ ਜੀ। ਤੇ ਆ ਸਰਦਾਰ ਆਹਲੂਵਾਲੀਆ ਜਸਵੀਰ ਸਿੰਘ ਜੀ, ਜਿਹੜੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਬਹੁਤ ਸਾਨੂੰ 15-20 ਦਿਨ ਪਹਿਲਾਂ ਡੁਬੋ ਦੇਣਾ ਸੀ ਸਰਕਾਰ ਨੇ, ਉਹਨਾਂ ਬਚਾਇਆ ਸਾਨੂੰ। ਹੁਣ ਵੀ ਬਹੁਤ ਸੰਘਰਸ਼ ਕਰ ਰਹੇ ਨੇ, ਕਦੀ ਪਾਣੀ ਇੱਧਰੋਂ ਰਿਲੀਜ਼ ਕਰਾਉਂਦੇ ਆ, ਕਦੀ ਉਹ ਕਰਾਉਂਦੇ ਆ, ਪਰ ਸਰਕਾਰ ਸੁਣਦੀ ਨਹੀਂ ਕੋਈ। ਸਾਡੇ ਕੀ ਆ, ਸਾਡੀਆਂ ਵੇਖੋ ਫਸਲਾਂ, ਗੰਨਾ ਕਿੰਨਾ ਫੱਬਿਆ ਹੋਇਆ ਸੀ, ਇਹ ਵੀ ਗਲ ਚੱਲਿਆ ਜੀ। ਫਸਲਾਂ ਝੋਨਾ ਝੋਨਾ ਸਭ ਬਰਬਾਦ ਹੋ ਜਾਣਾ ਜੀ, ਜਿਸ ਤਰ੍ਹਾਂ ਪਾਣੀ ਆਉਂਦਾ ਰਿਹਾ ਤਾਂ। ਤੇ ਬਾਕੀ ਹੁਣ ਸਰਕਾਰ ਕੋਈ ਸਾਰ ਲਵੇ ਸਾਡੀ। ਤੇ ਵੇਖ ਲਓ ਇੱਧਰ ਪਾਣੀ ਪਾਣੀ, ਇੱਧਰ ਚਾਰ ਚੁਫੇਰੇ ਕੈਮਰਾ ਮਾਰੋ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ।
ਇਹ ਪਾਣੀ ਛੱਡਿਆ ਤੋਂ ਪਿੱਛੋਂ ਮਤਲਬ ਉਹ ਦਬਾਅ ਪਾਉਂਦੇ, ਅਗਾੜੀ ਪਾਣੀ ਛੱਡ ਦਿੰਦੇ ਆ ਤੇ ਸਾਡਾ 2,500-3,000 ਏਕੜ ਇੱਥੋਂ ਲਾ ਕੇ ਹਰੀਕਾਂ ਲਾ ਕੇ ਜ਼ਮੀਨ ਸਾਰਾ ਝੋਨਾ ਡੁੱਬਾ ਪਿਆ ਹੋਇਆ ਇਸ ਟਾਈਮ ਤੇ ਤੁਹਾਡੇ ਸਾਹਮਣੇ ਹੀ ਆ ਜੋ ਇਹ ਜ਼ਿਆਦਾ ਝੋਨਾ ਹੀ ਆ ਜ਼ਿਆਦਾਤਰ ਤਾਂ, ਕੋਈ ਪੱਠਾ ਵੀ ਹੈਗਾ ਜੇ ਨਹੀਂ ਕੋਈ ਉਹਨਾਂ ਦਾ, ਬਾਕੀ ਝੋਨਾ ਜ਼ਿਆਦਾ ਨਹੀਂ ਤੇ ਅਸੀਂ ਤਾਂ ਵੇਖਿਆ ਨਹੀਂ ਕੋਈ ਆਇਆ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਪ੍ਰਸ਼ਾਸਨ ਕਰਦੇ ਹਾਂ, ਵੱਧ ਤੋਂ ਵੱਧ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਵੀ ਸਰਕਾਰ ਨੇ ਹੁਣ ਦਿੱਤਾ ਕੁਛ ਨਹੀਂਗਾ। ਉਧਰਲੀ ਸਰਕਾਰ ਨੇ 6800 ਰੁਪਏ ਦਿੱਤਾ, ਸਾਡਾ ਖਰਚਾ ਹੀ 20-20 ਹਜ਼ਾਰ ਰੁਪਏ ਖਰਚਾ ਝੋਨੇ ਦਾ ਆ ਜਾਂਦਾ ਤੇ ਸਾਨੂੰ ਤਾਂ 50-50 ਹਜ਼ਾਰ ਰੁਪਏ ਮਿਲੇ, ਫਿਰ ਜਾ ਕੇ ਹੱਕ ਪੂਰਾ ਹੁੰਦਾ ਸਾਡਾ।
ਵੇਖੋ, ਸਾਰੀਆਂ ਫਸਲਾਂ ਡੁੱਬ ਚੁੱਕੀਆਂ ਸਾਡੀਆਂ, ਕੋਈ ਵੀ ਇੱਥੇ ਕੋਈ ਐਸਾ ਇਹੋ ਜਿਹਾ ਰਹਿ ਨਹੀਂ ਗਿਆ, ਤੁਸੀਂ ਆਪ ਵੇਖ ਸਕਦੇ ਜੇ। ਇਹ ਜਿੰਨਾ ਵੀ ਆ, ਅਸੀਂ ਬਥੇਰਾ ਜਾਂਦੇ ਰਹੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇਹ ਪਾਣੀ ਮਗਰ ਪਹਿਲਾਂ ਪਿੰਡਾਂ ਨੂੰ ਡੋਬਤਾ, ਫਿਰ ਹੁਣ ਸਾਡੇ ਵਾਰੀ ਕਰਤੀ ਐ, ਸਾਰਾ ਝੋਨਾ ਖਰਾਬ ਹੋ ਗਿਆ। ਕੋਈ ਵੀ ਇੱਥੇ ਕੋਈ ਖੱਤਾ ਰਹਿ ਨਹੀਂ ਗਿਆ ਵੀ ਜਿਹਦੇ ਚ ਪਾਣੀ ਨਾ ਹੋਵੇ। ਆ ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਹੋਵੇ। 2500 ਏਕੜ ਜ਼ਮੀਨ ਹੈ ਇੱਥੇ ਜਿਹੜੀ ਖਰਾਬ ਹੋ ਗਈ ਆ। ਚਾਰਾ ਬਿਲਕੁਲ ਖਤਮ, ਪਸ਼ੂਆਂ ਦਾ ਚਾਰਾ ਕੀ ਹੈ, ਜਿਹੜੀ ਕਿਤੇ ਸੁੱਕੇ ਥਾਂ ਤੂੜੀ ਤੰਦ ਹੈਗਾ ਉਹ ਲਿਆਣ ਕੇ। ਇਹੋ ਹੀ ਹੈ ਜੀ, ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੇ ਸਾਡੇ ਕਿਸਾਨਾਂ ਦੀ ਆ ਵੇਖੋ ਵੀ ਸਾਰ ਲਈ ਜਾਵੇ ਇਹਨਾਂ ਦੀ, ਕੋਈ ਇਹਨਾਂ ਨੂੰ ਕੋਈ ਚਾਰੇ ਦਾ ਪ੍ਰਬੰਧ ਕੀਤਾ ਜਾਵੇ, ਇਹਨਾਂ ਦੇ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ।